ਮੈਂ ਡਾਕਟਰ ਅਭੀਸ਼ਿੰਗ ਮੋਕੇਤੀ ਬੜੀ ਉਸਰ ਕੁਦਰਸਪੁਰ ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼ਕਾਲ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵਕਫ ਵਕਫ ਵਿਸ਼ੇ ਨਾਲ ਸੰਬੰਧਤ ਤਕਨੀਕੀ ਜਾਣਕਾਰੀ ਤੁਹਾਡਾ ਨਾਲ ਸਾਂਝੀ ਕਰਦੇ ਰਹਿੰਦੇ ਆ ਤਾਂ ਜੋ ਉਹ ਤਕਨੀਕੀ ਜਾਣਕਾਰੀ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਅਤੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਝੋਨੇ ਦੇ ਬੌਣੇ ਬੂਟਿਆਂ ਦੀ ਬਿਮਾਰੀ ਤੇ ਉਸ ਦੀ ਰੋਕਥਾਮ ਕਿਵੇਂ ਕਰੀਏ ਸਾਥੀਓ ਤੁਹਾਨੂੰ ਯਾਦ ਹੋਵੇਗਾ 2022 ਦੇ ਵਿੱਚ ਜਿਲ੍ਹਾ ਗੁਰਦਾਸਪੁਰ ਤੇ ਪਠਾਨਕੋਟ ਦੇ ਵਿੱਚ ਸਾਡੇ ਬੂਟੇ ਝੋਨੇ ਦੀ ਫਸਲ ਦੇ ਬੂਟੇ ਬੋਣੇ ਰਹਿ ਗਏ ਗਿੱਠੇ ਰਹਿ ਗਏ ਮਧਰੇ ਰਹਿ ਗਏ ਤੇ ਉਹਦੇ ਨਾਲ ਕਈ ਕਿਸਾਨਾਂ ਨੇ ਕਈ ਕਿਸਾਨਾਂ ਵੱਲੋਂ ਫਸਲ ਨੂੰ ਵਾਇਆ ਗਿਆ ਤੇ ਕਾਫੀ ਨੁਕਸਾਨ ਹੋਇਆ ਹੈ ਉਹਦੇ ਵਿੱਚ ਮੁਖਤੌਰ ਦੇ ਉੱਤੇ ਪੀਆਰ 131 ਵੈਰਾਈਟੀ 128 ਇਸ ਦੇ ਨਾਲ ਕੁਝ ਉਦੋਂ ਜਦੋਂ ਕੁਝ ਹਾਈਬ੍ਰਿਡ ਜਿਹਨਾਂ ਨੇ ਬੀਜੀ ਉਹਦੇ ਵਿੱਚ ਵੀ ਪ੍ਰੋਬਲਮ ਸੀਗੀ ਜਿਹਨਾਂ ਨੇ ਜੀਟੀਪੀਜੀ ਲਵਾਈ ਕੀਤੀ ਉਹਨਾਂ ਨੇ ਜਿਆਦਾ ਪ੍ਰੋਬਲਮ ਸੀ ਸੋ ਇਹ ਜਿਹੜੀਆਂ ਇਹ ਜਿਹੜੀ ਜਿਹੜਾ ਇੱਕ ਰੋਗ ਜਿਹੜਾ ਬਿਸ਼ਾਨੂ ਰੋਗ ਆ ਜਿਵੇਂ 2019 ਦੇ 20 ਦੇ ਵਿੱਚ ਕਰੋਨਾ ਵਾਇਰਸ ਆਇਆ ਸੀਗਾ ਉਹ ਵੀ ਬਿਸ਼ਾਨੂ ਰੋਗ ਹੀ ਸੋ ਉਹ ਜਦੋਂ ਕਿਸੇ ਨੂੰ ਵੀ ਹੋ ਜਾਂਦਾ ਸੀ ਤਾਂ ਉਹ ਆਪਾਂ ਇਹ ਕਹਿੰਦੇ ਵੀ ਇਹਨੂੰ ਆਈਸੋਲੇਟਡ ਭੇਜ ਦੇਵੋ ਇਹਨੂੰ ਬੰਦ ਕਮਰੇ 'ਚ ਬੰਦ ਕਰ ਦਿਓ ਤਾਂ ਜੋ ਦੂਸਰੇ ਲਾਗ ਨਾ ਲੱਗ ਸਕੇ ਸੋ ਇਹ ਵੀ ਇੱਕ ਰੋਗ ਜਿਹੜਾ ਵਾ ਵਿਸ਼ਾਨੂ ਰੋਗ ਹੈ ਜਿਹੜਾ ਕਿ ਇੱਕ ਬੂਟੇ ਤੋਂ ਦੂਜੇ ਬੂਟੇ ਤੇ ਜਾਣ ਵਾਸਤੇ ਉਹਦੇ ਵਿੱਚ ਸਾਡੇ ਇੱਕ ਚਿੱਟੀ ਪੇਟ ਵਾਲ ਟਿੱਡਾ ਜਿਹੜਾ ਵਾ ਬਹੁਤ ਐਮਪੂ ਮਹਾਨ ਬੁੰਦਾ ਸੋ ਉਹ ਕੀ ਕਰਦਾ ਵਾ ਕਿ ਉਹ ਚੰਗੇ ਜਿਹੜਾ ਪ੍ਰਭਾਵਿਤ ਬੂਟਾ ਵਾ ਉਥੋਂ ਉਹਦਾ ਚੂਸ ਕੇ ਤੇ ਦੂਸਰੇ ਜਾਂਦਾ ਵਾ ਉਹ ਵਾਇਰਸ ਜਿਹੜਾ ਵਿਸ਼ਾਨੂ ਆ ਉਹ ਉਹ ਦੂਸਰੇ ਜਿਹੜਾ ਵਾ ਚੰਗੇ ਬੂਟੇ ਜਾਊਗਾ ਸੋ ਇਸ ਕਰਕੇ ਸਾਰੇ ਕਿਸਾਨ ਨੂੰ ਇਹਨਾਂ ਬੇਨਤੀ ਹੈ ਕਿ ਸਵੇਰੇ ਦੁਪਹਿਰੀ ਸ਼ਾਮੀ ਜਦੋਂ ਵੀ ਆਪਾਂ ਆਪਣੇ ਖੇਤਾਂ ਦੇ ਵਿੱਚ ਜਾਂਦੇ ਆ ਤੇ ਉਹਦਾ ਨਰੀਖਣ ਜਰੂਰ ਕਰੀਏ ਸਰਵੇ ਜਰੂਰ ਕਰੀਏ ਤਾਂ ਜੋ ਉਹਦੇ ਵਿੱਚ ਪਤਾ ਲੱਗ ਸਕੇ ਕਿ ਕਿਤੇ ਕੀਠੇ ਬੂਟੇ ਜ਼ਹਿਰਤ ਨਹੀਂ ਗਏ ਜੇ ਕੀਠੇ ਬੂਟੇ ਹੈਗੇ ਆ ਤਾਂ ਫਿਰ ਤੁਸੀਂ ਦੇਖੋ ਉਹ ਪੁੱਟ ਕੇ ਦੇਖੋ ਉਹ ਛੇਤੀ ਪੁੱਟੇ ਜਾਣਗੇ ਉਹਦੀ ਜੜ ਜੜੀ ਆ ਉਹ ਕਮਜ਼ੋਰ ਹੋ ਜੇਗੀ ਪੂਰੇ ਰੰਗ ਦੀ ਹੋਏਗੀ ਛੋਟੀ ਰਹੇਗੀ ਤੇ ਜੇਕਰ ਅਸੀਂ ਉਹਦੇ ਨਾਲ ਜਿਹੜਾ ਚੰਗਾ ਬੂਟਾ ਪੁੱਟ ਕੇ ਦੇਖੀਏ ਤੇ ਉਹਦੀ ਜੜਾਂ ਜੜੀਆਂ ਨੇ ਬਹੁਤ ਵਧੀਆ ਚਿੱਟੇ ਰੰਗ ਦੀਆਂ ਹੈਲਦੀ ਹੋਣਗੀਆਂ ਤੇ ਸਿਹਤਮੰਦ ਹੋਣਗੀਆਂ ਬਾਦ ਵਿੱਚ ਐਡਵਾਂਸ ਸਟੇਜ ਦੇ ਵਿੱਚ ਉਹ ਪੂਰੇ ਵੀ ਹੋ ਜਾਂਦੇ ਆ ਉਹ ਮਤਲਬ ਕਿ ਉਹਦੇ ਦਾਣੇ ਵੀ ਨਹੀਂ ਪੈਂਦੇ ਹੈਗੇ ਉਹਦੀਆਂ ਜਿਹੜੀਆਂ ਨੇ ਕਾਲੀਆਂ ਕਾਲੀਆਂ ਧਾਰੀਆਂ ਵੀ ਪੈ ਜਾਂਦੀਆਂ ਨੇ ਸੋ ਉਹ ਸਟੇਜ ਤੇ ਜਾਣ ਤੋਂ ਪਹਿਲਾਂ ਅਸੀਂ ਹੁਣੇ ਜਿਹੜਾ ਵਾ ਅਸੀਂ ਆਪਣੇ ਖੇਤਾਂ ਦਾ ਜਿਹੜਾ ਵਾ ਉਹ ਨਿਰੀਖਣ ਕਰੀਏ ਜੇ ਤੁਹਾਨੂੰ ਇਹੋ ਜਿਹਾ ਕੋਈ ਤੇ ਕਿਤੇ ਨਿਸ਼ਾਨੀ ਦੇਖਦੀਆਂ ਨੇ ਤੇ ਸਾਡੇ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਜਾਈਏ ਖੇਤੀ ਵਿਗਿਆਨ ਕੇਂਦਰ ਜਿਹੜੇ ਨੇ ਉਹਨਾਂ ਦੇ ਧਿਆਨ ਵਿੱਚ ਲਾਈਏ ਜਿਹੜੇ ਰੀਜਨਲ ਪੋਚ ਕੇਂਦਰ ਉਹਨਾਂ ਨੂੰ ਧਿਆਨ ਵਿੱਚ ਲਾਈਏ ਤਾਂ ਜੋ ਇਸ ਸਮੇਂ ਸਿਰ ਜਿਹੜਾ ਵਧੀਆ ਇਲਾਜ ਕਰ ਸਕ ਸੋ ਇੱਕ ਇਹ ਜਿਹੜੀ ਇਹਦੀ ਗੱਲ ਕਰੀਏ ਕਿ ਰੋਕਥਾਮ ਕਿਵੇਂ ਕਰਨੀ ਹੈ ਦੀ ਰੋਕਥਾਮ ਵਾਸਤੇ ਸਾਡੇ ਕੋਲ ਦੋ ਤਰ੍ਹਾਂ ਦੀ ਜਿਹੜੀ ਗੱਲ ਹੈ ਇੱਕ ਤਾਂ ਇਹ ਜਿਹੜੇ ਬੂਟੇ ਬੂਟੇ ਜਿਹੜੇ ਤੁਹਾਨੂੰ ਲੱਭੇ ਆ ਜਿਹੜੇ ਵੀ 4 5 10 ਜਿਹਦੇ ਵੀ ਬੂਟੇ ਲੱਭੇ ਆ ਉਹਨੂੰ ਸ਼ੁਰੂਆਤੀ ਦੌਰ ਦੇ ਵਿੱਚ ਜੜਾਂ ਸਮੇਤ ਪੁੱਟ ਕੇ ਡੂੰਘਾ ਦੱਬ ਦਿਓ ਤਾਂ ਜੋ ਇਹ ਵਾਇਰਸ ਜਿਹੜਾ ਮੈਸ਼ਾਨੂ ਜਿਹੜਾ ਉਹ ਦੂਜੇ ਹੋਰ ਥਾਵਾਂ ਤੇ ਨਾ ਜਾ ਸਕੇ ਤੇ ਦੂਸਰੀ ਗੱਲ ਹੈ ਕਿ ਆਪਾਂ ਇਹ ਜਿਹੜੀ ਜਿਹੜਾ ਪਹਿਲੀ ਗੱਲ ਕੀਤੀ ਹੈ ਕਿ ਚਿੱਟੀ ਪਿੱਠ ਵਾਲਾ ਟਿੱਡਾ ਜਿਹੜਾ ਵਾ ਉਹਦੀ ਰੋਕਥਾਮ ਲਈ ਕੀਟਨਾਸ਼ਕ ਦੀ ਜਿਹੜੀ ਵਰਤੋਂ ਕਰਨੀ ਹੈ ਤੇ ਕੀਟਨਾਸ਼ਕ ਕਿਹੜੀ ਕਰਨੀ ਆ ਉਹ ਜਿਹੜੀ ਆਪਾਂ ਸਵਾਰਸ਼ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸੱਤ ਤਰ੍ਹਾਂ ਦੀਆਂ ਨੇ ਉਹ ਕੀਤੀਆਂ ਗਈਆਂ ਨੇ ਕੀਟਨਾਸ਼ਕ ਸਵਾਰਸ਼ ਕੀਤੀਆਂ ਗਈਆਂ ਨੇ ਸੋ ਉਹਨਾਂ ਵਿੱਚੋਂ ਕੋਈ ਵੀ ਆਪਾਂ ਸਪਰੇਅ ਕਰ ਸਕਦੇ ਹਾਂ ਸੋ ਉਹਦੇ ਵਿੱਚ ਫਲੋਨਿਕਾਮੈਟ ਜਿਹੜੀ ਆ 60 ਗ੍ਰਾਮ ਆ ਟਰਾਈਫਲੂਬੀਜ਼ੋਫਾਇਰਮ ਜਿਹੜੀ ਆ ਉਹ 94 ਮਿਲੀਲੀਟਰ ਆ ਡਾਈਨੈਟ੍ਰੋਫੁੰਜੋਲ ਜਿਹੜੀ ਆ 80 ਗ੍ਰਾਮ ਆ ਪਾਈਮੈਟਰੋਜਨਿ 120 ਗ੍ਰਾਮ ਆ ਇਸ ਤਰ੍ਹਾਂ ਇਸ ਤਰ੍ਹਾਂ ਬੈਂਜਪਾਇਰੀਮੈਕਸਨ ਜਿਹੜੀ ਆ ਉਹ 400 ਮਿਲੀਲੀਟਰ ਆ ਪਰੋਪਾਇਰੀਮਨ ਜਿਹੜੀ ਆ ਉਹ 30 ml ਆ ਕੂਇਨਲਫਾਸ ਜਿਹੜੀ ਆ ਉਹ 800 ml ਆ ਸੋ ਇਹੜੀ ਥੱਤ ਜਿਹੜੀਆਂ ਨੇ ਇਫੈਕਟਿਸਾਈਡ ਜਿਹੜੀ ਕਿਤਨਾ ਚੱਕ ਇਹਨਾਂ ਚੋਂ ਕੋਈ ਵੀ ਲੈ ਕੇ ਆਪਾਂ ਗੋਲ ਹੋ ਜਾ ਦਿੰਦਾ 100 ਤੋਂ ਲੈ ਕੇ 150 ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਦੀ ਆਪਾਂ ਸਪਰੇਅ ਕਰਨੀ ਹੈ ਤੇ ਸਪਰੇਅ ਇਦਾਂ ਕਰਨੀ ਹੈ ਕਿ ਜਿਹੜੀ ਬੁੱਢਾਂ ਵਾਲੇ ਪਾਸੇ ਜਾਵੇ ਲੋਕੋ ਉਹੜਾ ਜਿਹੜਾ ਟਿੱਡਾ ਵਾ ਉਹ ਬੁੱਢਾਂ ਵਾਲੇ ਪਾਸੇ ਬੈਠਾ ਵਾ ਜੇ ਆਪਾਂ ਉੱਪਰੋਂ ਪਰ ਕਰਾਂਗੇ ਤੇ ਨਹੀਂ ਮਰੂਗਾ ਸੋ ਇਹ ਜਿਹੜਾ ਦੋ ਆਪਾਂ ਦੋ ਗੱਲਾਂ ਕਰ ਲਈਏ ਤਫੀਰ ਜਿਹੜਾ ਤੁਹਾਡਾ ਜਿਹੜਾ ਉਹ ਜਿਹੜਾ ਉਹਦਾ ਰੋਕ ਕੰਮ ਕਾਫੀ ਹੋ ਸਕਦੀ ਆ ਪਰ ਜੇ ਅਸੀਂ ਗੇਲੀ ਕਰ ਗਏ ਅਵੇਸਲੇ ਹੋ ਗਏ ਤੇ ਫਿਰ ਇਹਦਾ ਜਿਹੜਾ ਨੁਕਸਾਨ ਜਿਹੜਾ ਹੋ ਸਕਦਾ ਖਾਸ ਕਰਕੇ ਪੀਆਰ 131 122 ਵੈਰੈਟੀ ਜਿਹੜੀ ਆ ਉਹ ਕਿਸਾਨ ਨੂੰ ਬਿਲਕੁਲ ਕਾਫੀ ਬਿਲਾਈ